ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਤੇ ਕਿਹੜੀ ਜਗ੍ਹਾ ਤੇ ਅੱਗ ਲੱਗੀ?
ਇਹ ਮੋਹਨੀ ਪਾਰਕ ਜੀ।
ਤੇ ਕੀ ਅੱਗ ਦਾ ਕਾਰਨ ਕੀ ਹੈ?
ਇਹ ਕਹਿੰਦੇ ਕਿ ਮਤਲਬ ਅੱਜ ਵੀਰਵਾਰ ਦਾ ਦਿਨ ਸੀਗਾ, ਉਹਨੇ ਚਿਰਾਗ ਜਗਾਏ ਸੀ, ਚਿਰਾਗ ਜਗਾ ਕੇ ਚੂਹਾ ਆਇਆ, ਚੂਹੇ ਨੇ ਥੱਲੇ ਡਿੱਗ ਪਿਆ, ਉਹਦੇ ਕਰਕੇ ਅੱਗ ਲੱਗ ਗਈ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਪੰਜ ਛੇ ਲੱਖ ਦਾ ਹੋ ਗਿਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ ਜੀ ਕੋਈ।
ਤੇ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚ ਗਈ?
ਅੱਧੇ ਪੌਣੇ ਘੰਟੇ ਬਾਅਦ ਆਈ, ਫੋਨ ਕਰ ਕਰਕੇ ਉਹਨੂੰ ਸੱਦਿਆ।
ਠੀਕ ਹੈ।
ਫਾਰਮ ਤੋੜਤਾ।
ਦਾ ਨਾਮ ਦੱਸ ਕੇ ਕੀ ਗੱਲ ਹੋਈ?
ਮੇਰਾ ਨਾਮ ਸਰ ਵੀਰ ਸਿੰਘ ਜੇ। ਅੱਗ ਬਹੁਤ ਮੌਕੇ ਤੇ ਲੱਗੀ ਆ, ਗੱਡੀਆਂ ਆਈ ਤੇ ਇੰਦਰਪੁਰੀ ਦਾ ਟਰਾਂਸਫਾਰਮ ਵੀ ਤੋੜਤਾ ਇੱਕ।
ਕਿਹੜੇ ਇਲਾਕੇ 'ਚ ਅੱਗ ਲੱਗੀ?
ਇਲਾਕਾ ਮੋਹਨੀ ਪਾਰਕ ਜੀ।
ਅੱਗ ਦਾ ਕਾਰਨ ਕੀ, ਜਿਹੜੇ ਕਾਰਨ ਅੱਗ ਲੱਗੀ?
ਅੱਗ ਦਾ ਭਾਈ ਕਾਰਨ ਨਹੀਂ ਦੱਸ ਸਕਦੇ, ਅੰਦਰ ਬੰਦੇ ਲੱਗੇ ਹੋਏ ਆ, ਕਿਤੇ ਅੱਗ ਉੱਗ ਨਿਕਲ ਗਈ ਹੋਣੀ, ਅੱਗ ਫਿਰ ਜ਼ਿਆਦਾ ਫੜ ਲਈ।
ਫਾਇਰ ਬ੍ਰਿਗੇਡ ਨੇ ਜਿਹੜਾ ਮੌਕੇ ਤੇ ਆ ਕੇ ਕਾਬੂ ਪਾ ਲਿਆ ਵਾ?
ਹਾਂਜੀ ਹਾਂਜੀ, ਮੌਕੇ ਤੇ ਕਾਬੂ ਪਾ ਲਿਆ ਜੀ।
ਅਹ ਅੱਗ ਤੇ ਕਾਬੂ ਪਾਇਆ ਗਿਆ ਵਾ?
ਨਹੀਂ ਸਰ, ਇਹ ਅੱਗ ਦੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਜਾ ਰਹੀ ਆ। ਮੇਰਾ ਨਾਮ ਮਨਦੀਪ ਸਿੰਘ ਆ, ਵਲੰਟੀਅਰ ਆਫ ਸੇਵਾ ਸਾਡੀ ਫਾਇਰ ਬ੍ਰਿਗੇਡ ਢਾਬ ਬਸਤੀ ਰਾਮ। ਸਾਨੂੰ ਅੱਠ ਕੁ ਵਜੇ ਇਤਲਾਹ ਮਿਲੀ ਹੈ ਕਿ ਮੋਹਨੀ ਪਾਰਕ ਖਾਲਸਾ ਕਾਲਜ ਦੇ ਆਪੋਜ਼ਿਟ ਜਿਹੜਾ ਹੈ ਇੱਕ ਕਬਾੜ ਦੀ ਦੁਕਾਨ ਨੂੰ ਅੱਗ ਲੱਗੀ ਹੋਈ ਆ। ਜਦੋਂ ਆ ਕੇ ਮੌਕੇ ਤੇ ਦੇਖਿਆ ਤੇ ਅੱਗ ਬਹੁਤ ਜ਼ਿਆਦਾ ਸੀ। ਉਹਨੂੰ ਕੋਸ਼ਿਸ਼ ਆਪਣਾ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਟ ਅੰਦਰ ਕਬਾੜ ਹੀ ਇੰਨਾ ਜ਼ਿਆਦਾ ਹੈਗਾ ਕਿ ਟਾਇਰ ਟੂਰ ਹੈਗੇ ਆ, ਉਹਦੇ ਕਰਕੇ ਕੰਟਰੋਲ ਕਰਨ 'ਚ ਥੋੜੀ ਮੁਸ਼ਕਲ ਆਉਂਦੀ ਪਈ ਆ ਸਾਨੂੰ।
ਤੇ ਕਿਹੜੀ ਜਗ੍ਹਾ ਤੇ ਜਿਹੜੀ ਅੱਗ ਲੱਗੀ ਸੀ?
ਸਰ, ਖਾਲਸਾ ਕਾਲਜ ਦੇ ਆਪੋਜ਼ਿਟ ਮੋਹਨੀ ਪਾਰਕ ਏਰੀਆ ਪੈਂਦਾ, ਉੱਥੇ ਹੈਗੀ ਹੈ ਕਬਾੜ ਦੀ ਦੁਕਾਨ ਹੈਗੀ ਹੈ।
ਤੇ ਕਿੰਨੇ ਕੁ ਦਾ ਜਿਹੜਾ ਇਹਨਾਂ ਦਾ ਨੁਕਸਾਨ ਹੋ ਗਿਆ?
ਨੁਕਸਾਨ ਦਾ ਅੰਦਾਜ਼ਾ ਮਾਲਕ ਹੀ ਦੱਸ ਸਕਦੇ, ਸਾਨੂੰ ਕੋਈ ਇਸ ਚੀਜ਼ ਦਾ ਆਈਡੀਆ ਨਹੀਂ ਹੈ।
ਕਹਿੰਦੇ ਅੰਦਰ ਸਿਲੰਡਰ ਵੀ ਗਏ ਸੀ?
ਸਿਲੰਡਰ ਕੱਢੇ ਆ ਸਰ, ਤਿੰਨ ਸਿਲੰਡਰ ਕੱਢੇ ਆ, ਮਤਲਬ ਇੱਕ ਅੱਧਾ ਹਜੇ ਵੀ ਕਹਿ ਰਹੇ ਕਿ ਅੰਦਰ ਹੈਗਾ ਆ, ਬਾਕੀ ਮੌਕੇ ਤੇ ਦੇਖ ਦੇਖ ਕੇ ਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਜਾਨੀ ਨੁਕਸਾਨ ਕੋਈ ਨਹੀਂ ਹੈ, ਮਾਲੀ ਹੋਇਆ ਆ ਸਰ ਜਿਹੜਾ।
ਬਿਲਕੁਲ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੇ ਜੀ ਇਹ ਕੋਈ ਦੱਸਦੇ ਕੋਈ ਵੀਰਵਾਰ ਦਾ ਚਿਰਾਗ ਜਗਾਉਂਦੇ ਆ ਸ਼ਾਇਦ, ਜੋ ਪਤਾ ਲੱਗਾ ਵਾ ਵੀ ਇਹ ਜੋ ਚਿਰਾਗ ਜਗਾਉਂਦੇ ਜਾਂ ਤਾਂ ਚਿਰਾਗ ਡਿੱਗ ਪਿਆ ਕੋਈ ਚੂਹੇ ਚਾਵੇ ਨੇ, ਬਾਕੀ ਅੱਗ ਲੱਗੀ ਸੀ। ਹੁਣ ਫਾਇਰ ਬ੍ਰਿਗੇਡ ਮੌਕੇ ਤੇ ਆ, ਸਾਰੀ ਕਾਬੂ ਆਈ ਗਈ ਹੈ ਸਾਰੀ ਅੱਗ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਅੱਗ ਤੇ ਕਾਬੂ ਪਾਇਆ ਗਿਆ?
ਕਾਬੂ ਪਾ ਲਿਆ ਜੀ, ਹੁਣ ਗਏ ਆ ਜੀ ਫਾਇਰ ਬ੍ਰਿਗੇਡ ਵਾਲੇ, ਤਕਰੀਬਨ ਪਾ ਲਿਆ।
ਤੇ ਤੁਹਾਨੂੰ ਕਿੰਨੇ ਵਜੇ ਇਤਲਾਹ ਮਿਲੀ?
ਸਾਨੂੰ ਤਾਂ ਜਸਟ ਅਜੇ ਮਿਲੀ ਨਹੀਂ, ਉਸ ਵੇਲੇ ਭੱਜ ਆਏ ਆ ਇੱਧਰ।
ਠੀਕ।
ਫਾਇਰ ਬ੍ਰਿਗੇਡ ਦੇ ਨਾਲ ਹੀ ਅਸੀਂ ਪਹੁੰਚ ਪਹਿਲਾਂ ਹੀ ਪਹੁੰਚ ਗਏ ਹਾਂ।
ਓਕੇ।